ਸਾਬਕਾ Akalisarpanch ਪਿੰਡ Rooriawala Bishan singh ਦੇ ਘਰ ਦੇ ਅੰਦਰ ਦਾਖਲ ਹੋ ਕੇ ਆਪ ਦੇ ਮੌਜੂਦਾ Sarpanch ਵੱਲੋਂ ਸਾਥੀਆਂ ਸਮੇਤ ਚਲਾਈਆਂ ਗੋਲੀਆਂ। ਪੁਲਿਸ ਨੇ ਆਪ ਦੇ Sarpanch ਸਮੇਤ 4 ਵਿਅਕਤੀਆਂ ਖਿਲਾਫ ਕੀਤਾ ਮਾਮਲਾ ਦਰਜ। ਗੋਲੀਆਂ ਚਲਾਉਣ ਦੀ ਸੀਸੀਟੀਵੀ ਫੁਟੇਜ ਕੈਮਰੇ ਵਿੱਚ ਹੋਈ ਕੈਦ। ਜ਼ਿਲ੍ਹਾ ਤਰਨਤਾਰਨ ਦੇ ਪਿੰਡ Rooriawala ਵਿਖੇ ਬੀਤੀ ਦੇਰ ਰਾਤ ਅਕਾਲੀ ਦਲ ਦੇ ਸਾਬਕਾ Sarpanch Bishan singh ਦੇ ਘਰ ਅੰਦਰ ਦਾਖਲ ਹੋ ਕੇ ਪਿੰਡ ਦੇ ਮੌਜੂਦਾ ਆਪ ਦੇ Sarpanch ਨੇ ਚਲਾਈਆਂ ਗੋਲੀਆਂ। ਇਸ ਸੰਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸਾਬਕਾ Sarpanch Bishan singh ਅਤੇ ਉਸ ਦੇ ਪੋਤਰੇ ਗੁਰਪ੍ਰੀਤ ਸਿੰਘ ਨੇ ਕੀ ਕਿਹਾ, ਤੁਸੀਂ ਵੀ ਸੁਣੋ ਪੂਰਾ ਕੀ ਹੈ ਮਾਮਲਾ।
ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ Bishan singh ਹੈ, ਪਿੰਡ Rooriawala.
ਕੀ ਮਾਮਲਾ ਸਾਰਾ ਜਿਹੜਾ ਤੁਹਾਡੇ ਗੇਟ ਦੇ ਗੜੀ ਜਿਹੜੀਆਂ ਗੋਲੀਆਂ ਚੱਲੀਆਂ ਜੀ?
ਗੇਟ ਤੇ ਗਾੜੀ ਗੋਲੀਆਂ, ਮੇਰਾ ਪੋਤਰਾ ਪਿੰਡ ਗਿਆ ਸੀ ਧਾਰਮਿਕ ਸਥਾਨ ਤੇ, ਉੱਥੇ ਕਿਤੇ ਉਹ ਮੁੰਡੇ ਨਾਲ, ਉਹਦੇ ਨਾਲ ਪ੍ਰਭਜੀਤ ਨਾਲ ਇਹਦਾ ਝਗੜਾ ਰਗੜਾ ਮਾੜਾ ਜਿਹਾ ਹੋਇਆ ਤੇ ਇਹ Sarpanch ਨੂੰ ਉਹਨੇ ਦੱਸਿਆ, ਉਹਦੇ Sarpanch ਉਹਨਾਂ ਨੂੰ ਨਾਲ ਲੈ ਕੇ ਤਿੰਨਾਂ ਜਣਿਆਂ ਨੂੰ ਤੇ ਚਾਰੇ ਜਾਣੇ ਆਣ ਕੇ ਸਾਡੇ ਬੂਹਾ ਖੜਕਾਇਆ। ਬੂਹਾ ਖੜਕਾ ਕੇ ਆਣ ਕੇ ਤੇ ਅਸੀਂ ਬੂਹਾ ਲਾਇਆ ਤੇ ਇਹ ਗਾਲਾਂ ਕੱਢਣ ਲੱਗ ਪਏ। ਗਾਲਾਂ ਕੱਢਦੇ ਕੱਢਦੇ ਮੁੜ ਕੇ ਇਹਨਾਂ ਫਾਇਰ ਕਰਨੇ ਸ਼ੁਰੂ ਕਰਤੇ ਆ। ਸਾਡੀ ਤੇ ਇਹੋ ਮੰਗ ਆ ਵੀ ਇਹਨਾਂ ਦੇ ਹਥਿਆਰ ਜ਼ਬਤ ਕੀਤੇ ਜਾਣ, ਇਹਨਾਂ ਨੂੰ ਜਿਹੜਾ ਵਾ ਕੋਈ ਨਾ ਕੋਈ ਬਣਦੀ ਸਜ਼ਾ ਦਿੱਤੀ ਜਾਵੇ, ਜਿਹਦੇ ਨਾਲ ਇਹਨਾਂ ਨੂੰ ਕੋਈ ਥੋੜ੍ਹੀ ਬਾਹਲੀ ਮੱਤ ਆਵੇ।
ਕੌਣ ਹੈ Sarpanch, ਕੀ ਉਹਦਾ ਨਾਮ, ਕਿਹੜੀ ਪਾਰਟੀ ਦਾ Sarpanch ਹੈ?
Sarpanch aam aadmi party ਦਾ, ਜੰਗ ਸਿੰਘ ਉਹਦਾ ਨਾਮ ਆ।
ਕਿੰਨੇ ਕੁ ਫਾਇਰ ਉਹਨਾਂ ਵੱਲੋਂ ਜਿਹੜੇ ਕੀਤੇ ਗਏ?
ਫਾਇਰ ਉਹਨਾਂ ਨੇ ਤਿੰਨ ਤੋਂ ਚਾਰ, ਤਿੰਨ ਪਹਿਲਾਂ ਇੱਥੇ ਕੀਤੇ, ਇੱਕ ਵਿਹੜੇ 'ਚ ਕੀਤਾ ਤੇ ਤਿੰਨ ਬਾਹਰ ਬੂਹੇ 'ਚ ਕੀਤੇ ਆ।
ਅੱਛਾ ਬਾਪੂ ਜੀ, ਕਿਵੇਂ ਦੇਖਦੇ ਜੋ ਇੱਕ ਪਿੰਡ ਦਾ ਮੌਜੂਦਾ Sarpanch ਹੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਕਰੇਗਾ ਤਾਂ ਫਿਰ ਤੁਸੀਂ ਵੀ Sarpanch ਰਹਿ ਚੁੱਕੇ ਜੋ, ਕੀ ਦੇਖਦੇ ਜੋ ਇੱਕ ਪਿੰਡ ਦੇ ਮੋਤਬਾਰ ਵਿਅਕਤੀ ਨੂੰ ਕੀ ਅਜਿਹੀਆਂ ਘਟਨਾਵਾਂ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਜੀ?
ਅਸੀਂ ਤੇ ਆਨੇ ਆ ਵੀ ਇਹੋ ਜਿਹਾ ਕੰਮ ਕਦੇ ਅੱਜ ਤੱਕ ਨਾ ਵੇਖਿਆ ਤੇ ਨਾ ਸੁਣਿਆ ਹੀ ਆ। ਅਸੀਂ ਵੀ Sarpanch ਰਹੇ ਆ, ਕਦੇ ਕਿਤੇ ਨਾ ਉੱਚੀ ਨੀਵੀਂ ਨਹੀਂ ਗੱਲ ਕਰੀ। ਜੇ Sarpanch ਹੀ ਆਣ ਕੇ ਗੋਲੀਆਂ ਚਲਾਉਣ ਲੱਗ ਪਿਆ ਤੇ ਬਚਾਊਗਾ ਸਾਨੂੰ ਕੌਣ? ਪਿੰਡ ਦਾ ਮੋਹਤਬਰ ਬੰਦਾ Sarpanch ਹੁੰਦਾ, ਸਾਰੀ ਉਹਦੀ ਜ਼ਿੰਮੇਵਾਰੀ ਹੱਥ 'ਚ ਹੁੰਦੀ ਹੈ ਜੀ। ਉਹੋ ਹੀ ਇਹ ਕੰਮ ਕਰੇ ਬੰਦੇ ਲਿਆਣ ਕੇ ਤੇ ਫਿਰ ਸਾਡਾ ਕੀ ਬਚਾਅ ਹੋਊਗਾ?
ਸਰਪੰਚੀ ਰੱਦ ਕੀਤੀ ਜਾਵੇ।
ਇਸ ਸਰਪੰਚੀ ਰੱਦ ਕੀਤੀ ਜਾਵੇ ਜਾਂ ਇਹਨਾਂ ਦੇ ਜਿਹੜੇ ਹਥਿਆਰ ਆ ਉਹ ਜ਼ਬਤ ਕੀਤੇ ਜਾਣ। ਅਸੀਂ ਬਹੁਤ ਔਖੇ ਹਾਂ, ਅਸੀਂ ਤੇ ਰਾਤ ਵੇਖ ਕੇ ਹੈਰਾਨ ਆ।
ਪੁਲਿਸ ਵੱਲੋਂ ਕੀ ਗ੍ਰਿਫਤਾਰੀ ਹੋਈ ਅਜੇ ਤੱਕ ਕਿਸੇ ਦੀ ਕਿ ਨਹੀਂ?
ਨਹੀਂ ਜੀ, ਪੁਲਿਸ ਵਾਲੀ ਨਹੀਂ ਅਜੇ ਹੋਈ, ਪੁਲਿਸ ਨੇ ਪਰਚਾ ਕੀਤਾ ਇਹਨਾਂ 'ਤੇ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਗੁਰਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ Rooriawala ਜੀ।
ਕੀ ਗੱਲਬਾਤ ਹੋਈ ਜਿਹੜੀ ਬੀਤੀ ਦੇਰ ਰਾਤ ਤੁਹਾਡੇ ਘਰ ਦੇ ਅੰਦਰ ਕੁਝ ਵਿਅਕਤੀਆਂ ਨੇ ਗੋਲੀਆਂ ਚਲਾਈਆਂ, ਕੀ ਸਾਰਾ ਮਾਮਲਾ?
ਵੀਰ ਜੀ, ਮੈਂ ਗਿਆ ਧਾਰਮਿਕ ਸਥਾਨ ਤੇ, ਉੱਥੇ ਸਾਡਾ ਇਹਨਾਂ ਨੇ ਮੇਰਾ ਰਾਹ ਰੋਕਿਆ ਪ੍ਰਭਜੀਤ ਸਿੰਘ ਨੇ। ਇਹਨਾਂ ਮਾੜਾ ਚੰਗਾ ਬੋਲਚਾਲ ਮੇਰਾ ਹੋਇਆ ਏ। ਉਹ ਤੋਂ ਮਗਰੋਂ ਇਹ ਮੇਰੇ ਮਗਰੇ ਗੱਡੀ ਲੈ ਕੇ ਆ ਘਰੇ ਆ ਗਏ ਆ। ਮੈਂ 2 ਮਿੰਟ ਨਹੀਂ ਘਰੇ ਆਏ ਨੂੰ, ਇਹ ਨਾਲ ਪਿੰਡ ਦਾ ਮੌਜੂਦਾ Sarpanch ਸੀ, ਤਿੰਨ ਬੰਦੇ ਹੋਰ ਸੀ ਇਹਨਾਂ ਦੇ ਨਾਲ। ਇਹ ਘਰੇ ਆਣ ਕੇ ਇਹਨਾਂ ਨੇ ਜਿਹੜਾ ਕਿ ਸਾਡਾ ਬੂਹਾ ਖੜਕਾਇਆ ਅਤੇ ਬੂਹਾ ਬਾਪੂ ਜੀ ਨੇ ਬੂਹਾ ਖੋਲ੍ਹਿਆ ਅਤੇ ਇਹਨਾਂ ਦੇ ਕੋਲ ਹਥਿਆਰ ਸੀ। ਇਹਨਾਂ ਨੇ ਆਣ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਸਾਡੇ ਬੂਹੇ ਦੇ ਵਿੱਚ ਵੜਦੇ ਹੀ ਅੰਦਰ ਘਰ 'ਚ, ਵਿਹੜੇ 'ਚ ਆਣ ਕੇ ਫਾਇਰਿੰਗ ਕਰਨ ਲੱਗ ਪਏ ਆ। 4 ਤੋਂ 5 ਰੌਂਦ ਇਹਨਾਂ, 3-4 ਰੌਂਦ ਇਹਨਾਂ ਫਾਇਰ ਕੀਤੇ ਆ। ਉਹ ਤੋਂ ਬਾਅਦ ਇਹ ਸਾਡੇ ਸਾਰੇ ਟੱਬਰ ਨੇ ਭੱਜ ਕੇ ਜਾਨ ਬਚਾਈ ਆ। ਅਸੀਂ ਇਹੋ ਮੰਗ ਕਰਦੇ ਹਾਂ ਕਿ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਆਇਆ ਸੀ, ਚਲੋ ਅਸੀਂ ਤਾਂ ਇਹਨਾਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਕਿ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਵੀ ਇਹਨਾਂ ਦੀ ਬਣਦੀ ਆ।
ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਜੀ?
ਹਾਂਜੀ, ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਜੀ।
ਜਦੋਂ ਉਹਨਾਂ ਵੱਲੋਂ ਗੋਲੀਆਂ ਚਲਾਈਆਂ, ਕੋਈ ਸੀਸੀਟੀਵੀ ਕੈਮਰੇ ਰਿਕਾਰਡਿੰਗ ਹੋਇਆ?
ਹਾਂਜੀ, ਆਪਣੇ CCTV camera ਲੱਗਾ ਜੀ, ਉਹਦੇ ਵਿੱਚ ਰਿਕਾਰਡ ਹੋਇਆ ਜਦੋਂ ਆਣ ਕੇ ਉਤਰਿਆ, ਫਾਇਰਿੰਗ ਕੀਤੀ ਉਹਨਾਂ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਜੋ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਹੋਰ ਕੀ ਮੰਗ?
ਕਿ ਇਹਨਾਂ ਨੂੰ ਜਲਦ ਤੋਂ ਜਲਦ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜੋ ਵੀ ਬਣਦੀ ਕਾਰਵਾਈ ਆ ਵੱਧ ਤੋਂ ਵੱਧ ਕੀਤੀ ਜਾਵੇ।
ਹਥਿਆਰ ਜ਼ਬਤ ਕੀਤੇ ਜਾਣ ਇਹਨਾਂ ਦੇ।
ਹਾਂਜੀ ਸਰ, ਬੀਤੀ ਦੇਰ ਰਾਤ ਸਾਬਕਾ Sarpanch Bishan singh ਦੇ ਘਰ ਗੋਲੀਆਂ ਚਲਾਈਆਂ ਗਈਆਂ ਕੁਝ ਵਿਅਕਤੀਆਂ ਵੱਲੋਂ। ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਆ? ਮੌਕੇ ਤੇ ਕੌਣ ਗਿਆ, ਕੀ ਹੈ ਸਾਰੀ ਗੱਲਬਾਤ?
ਗੱਲ ਇੱਦਾਂ ਜੀ, ਕੱਲ੍ਹ ਮਿਤੀ 14/12/24 ਨੂੰ ਐਸ ਹਰਦੀਪ ਸਿੰਘ ਸਮੇਤ ਸਾਥੀ ਚੌਂਕ Rooriawala ਨਾਕਾ ਲਾਇਆ ਸੀ ਅਤੇ ਵਕਤ ਕਰੀਬ 8:30 9 ਵਜੇ ਦੇ ਸਾਡੇ ਕੋਲ ਉੱਥੇ ਐਸ ਹਰਦੀਪ ਸਿੰਘ ਦੇ ਕੋਲ Bishan singh ਸਾਬਕਾ Sarpanch Rooriawala ਪਹੁੰਚੇ। ਉਹਨਾਂ ਦੱਸਿਆ ਕਿ ਮੇਰਾ ਪੋਤਰਾ ਗੁਰਪ੍ਰੀਤ ਸਿੰਘ ਢਾਬਸਰ ਗੁਰਦੁਆਰੇ ਸੇਵਾ ਕਰਦਾ ਵਾ ਅਤੇ ਉੱਥੇ ਪ੍ਰਭਜੀਤ ਸਿੰਘ ਨਾਲ ਕੋਈ ਤਕਰਾਰ ਹੋਇਆ। ਤਕਰਾਰ ਹੋਣ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੇ ਘਰ ਆ ਗਿਆ, ਉਹਨੇ ਆਪਣੇ ਪਰਿਵਾਰ ਨੂੰ ਦੱਸਿਆ ਨਾ। ਉਸ ਤੋਂ ਬਾਅਦ ਕਰੀਬ 8:30 9 ਵਜੇ ਤੇ ਫਿਰ ਪ੍ਰਭਜੀਤ ਸਿੰਘ, ਬਲਵਿੰਦਰ ਸਿੰਘ, ਜੰਗਸ਼ੇਰ ਸਿੰਘ ਤੇ ਸੋਨੂੰ ਇਹ ਸਕਾਰਪੀਓ 'ਤੇ ਗਏ, ਇਹਨਾਂ ਬੂਹਾ ਖੜਕਾਇਆ ਤੇ Bishan singh ਨੇ ਬੂਹਾ ਖੋਲ੍ਹਿਆ। ਖੋਲ੍ਹਣ ਤੋਂ ਬਾਅਦ ਉਹਨਾਂ ਦੇ ਵਿਹੜੇ 'ਚ ਗਏ, ਉੱਥੇ ਕੋਈ ਗੱਲਬਾਤ ਹੋਈ, ਫਿਰ ਤਕਰਾਰ ਹੋਇਆ। ਉਹਨਾਂ ਦੇ ਪਰਿਵਾਰ ਨੇ ਅੰਦਰਲੇ ਬੂਹੇ ਮਾਰ ਲਏ ਤੇ ਪ੍ਰਭਜੀਤ ਸਿੰਘ ਵਗੈਰਾ ਬਾਹਰ ਆ ਕੇ ਤੇ ਇਹਨਾਂ ਫਿਰ ਫਾਇਰਿੰਗ ਕਰਨੀ ਸ਼ੁਰੂ ਕਰਤੀ। ਉੱਥੇ ਫਾਇਰ ਕਰਦੇ ਫਿਰ ਆਪਣੀ ਸਕਾਰਪੀਓ 'ਤੇ ਚਲੇ ਗਏ। ਉਸ ਸੰਬੰਧੀ ਫਿਰ ਮੌਕੇ 'ਤੇ ਸਾਡੇ ਐਸ ਹਰਦੀਪ ਸਿੰਘ ਸਮੇਤ ਪਾਰਟੀ ਪਹੁੰਚ ਕੇ ਤਫਤੀਸ਼ ਕੀਤੀ, ਜਿਸ ਸੰਬੰਧੀ ਮੁਕੱਦਮਾ ਦਰਜ ਕਰਤਾ। ਮੁਕੱਦਮਾ ਨੰਬਰ 103 ਚੋਹਲਾ ਸਾਹਿਬ ਦਰਜ ਕੀਤਾ ਗਿਆ।
ਸਰ, ਕੋਈ ਮੁਲਜ਼ਮ ਗ੍ਰਿਫਤਾਰੀ ਹੋਈ ਕਿਸੇ ਦੀ?
ਨਹੀਂ, ਹਾਲੇ ਉਹਨਾਂ ਸੰਬੰਧੀ ਰੇਡ ਕੀਤੇ ਜਾ ਰਹੇ ਆ, ਹਾਲੇ ਘਰ ਨਹੀਂ ਮਿਲੇ।
ਸਰ, ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਹੈ?
ਚਾਰਾਂ ਦੇ ਖਿਲਾਫ ਹੋਇਆ।